ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਡਬਲਯੂਟੀਓ ਤੋਂ ਬਾਹਰ ਆਓ, ਬਾਹਰ ਆਓ, ਬਾਹਰ। ਡਬਲਯੂਟੀਓ ਦਾ ਸਮਝੌਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਡਬਲਯੂਟੀਓ ਤੋਂ ਬਾਹਰ ਆਓ, ਬਾਹਰ ਆਓ, ਬਾਹਰ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟਾਂ ਦਾ ਚਲਾਇਆ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭੈਣ ਜੀ, ਅੱਜ ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਇੱਥੇ ਬਾਘਾ ਪੁਰਾਣਾ ਦੀ ਦਾਣਾ ਮੰਡੀ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਡਬਲਯੂ ਟੀ ਓ ਵਰਗੀ ਜਿਹੜੀਆਂ ਵੱਡੀਆਂ ਸਮਰਥਕ ਉਹਨਾਂ ਦੀਆਂ ਹੈਗੀਆਂ ਏ, ਮੋਦੀ ਵਰਗਿਆਂ ਦੀਆਂ, ਅਸੀਂ ਉਹਨਾਂ ਦਾ ਵਿਰੋਧ ਕਰਨਾ ਚਾਹੁੰਦੇ ਹਾਂ ਤੇ ਇਹੀ ਕਹਿੰਦੇ ਹਾਂ ਕਿ ਸਾਨੂੰ ਹੋਰ ਮੰਗਾਂ ਕੋਈ ਨਵੀਆਂ ਨਹੀਂ ਚਾਹੀਦੀਆਂ। ਜਿਹੜੀਆਂ ਸਾਡੀਆਂ ਮੰਗਾਂ ਪਿਛਲੇ ਧਰਨੇ ਦੇ ਵਿੱਚ ਅਸੀਂ ਲਾਗੂ ਕੀਤੀਆਂ ਸੀ ਜਾਂ ਸਾਨੂੰ ਸਰਕਾਰ ਨੇ ਹਾਮੀ ਭਰੀ ਸੀ, ਬਸ ਅਸੀਂ ਉਹਨਾਂ ਮੰਗਾਂ ਤੇ ਹੀ ਆਪਣਾ ਸੰਘਰਸ਼ ਆ ਜਿਹੜਾ ਉਹ ਡਟ ਕੇ ਕਰ ਰਹੇ ਹਾਂ। ਸਾਨੂੰ ਆਪਣੀਆਂ ਉਹ ਸਾਰੀਆਂ ਚੀਜ਼ਾਂ ਵਾਪਸ ਚਾਹੀਦੀਆਂ ਜੋ ਜੋ ਸਰਕਾਰ ਉੱਥੋਂ ਮੰਗੀ ਸੀ ਤੇ ਐਮ ਐਸ ਪੀ ਦੇ ਵਿਰੁੱਧ ਅਸੀਂ ਲੜਨਾ ਹੈ।
ਅਸੀਂ ਇਸ ਸਦਾ ਹੀ ਧਰਨੇ ਦੇ ਨਾਲ ਸਹਿਮਤ ਹਾਂ, ਪਰ ਜਿਹੜਾ ਸਾਡਾ ਬੇਟਾ ਉੱਥੇ ਸ਼ਹੀਦ ਕੀਤਾ ਗਿਆ, ਉਹਦਾ ਤੁਹਾਨੂੰ ਦੁੱਖ ਬਹੁਤ ਆ। ਹੋ ਸਕਦਾ ਅਸੀਂ ਨਹੀਂ ਗਏ, ਪਰ ਅਸੀਂ ਉਹਨਾਂ ਦੇ ਨਾਲ ਆ। ਉਹ ਸਾਡੇ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਉੱਥੇ ਜਾ ਕੇ ਸ਼ਹੀਦ ਕੀਤੇ ਜਾਂਦੇ ਆ, ਪਰ ਉਹ ਸਾਡੇ ਦਿਲ ਦੇ ਹਿਰਦੇ ਨੂੰ ਪੁੱਛ ਕੇ ਦੇਖੋ ਵੀ ਅਸੀਂ ਕਿੰਨੇ ਪਰੇਸ਼ਾਨ ਆ। ਸਾਨੂੰ ਦੋ ਸਾਲ ਵਾਂਗੂ ਸਾ- ਉੱਥੇ ਬਹਾਈ ਰੱਖਿਆ, ਉਦੋਂ ਸਾਡੀ ਕੋਈ ਕਦਰ ਨਹੀਂ ਪਾਈ, ਪਰ ਹੁਣ ਅਸੀਂ ਇਹ ਵਾਰੀਆਂ ਮੋਦੀ ਨੂੰ ਦੇ ਰਹੇ ਹਾਂ, ਪਰ ਅਸੀਂ ਬਹੁਤ ਅੱਕੇ ਤੇ ਥੱਕੇ ਹੋਏ ਹਾਂ। ਪਰ ਸਾਡੇ ਜਿਹੜੇ ਇਕੱਲੇ ਇਕੱਲੇ ਪੁੱਤ ਆ, ਪਰ ਇਹਨਾਂ ਨਾਲ ਇਸ ਤਰ੍ਹਾਂ ਨਾ ਕਰੋ। ਤੇ ਪਰ ਅਸੀਂ ਬੁਰੀ ਤੇ ਆਏ ਹੋਏ ਹਾਂ, ਪਰ ਉਸ ਬੱਚੇ ਦਾ ਸਾਨੂੰ ਬਹੁਤ, ਅਸੀਂ ਅੱਜ ਵੀ ਉਹਨਾਂ ਦੇ ਨਾਲ ਖੜੇ ਹਾਂ, ਭਲਕ ਵੀ ਉਹਨਾਂ ਦੇ ਨਾਲ ਖੜੇ ਹਾਂ।
ਜਿਹੜਾ ਖੁਦਕੁਸ਼ੀਆਂ ਕਰਨ ਦਾ ਸਭ ਤੋਂ ਵੱਡਾ ਕਾਰਨ ਉਹੀ ਬਣੀ ਹੈ, ਜਿਹੜਾ ਨਿੱਜੀਕਰਨ, ਉਦਾਰੀਕਰਨ ਤੇ ਸੰਸਾਰੀਕਰਨ ਉਹਨਾਂ ਨੀਤੀਆਂ ਦੀ ਦੇਣ ਹੈ। ਇਸ ਕਰਕੇ ਵੀ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਪ੍ਰੋਗਰਾਮ ਰੱਖਿਆ ਵੀ ਵੱਡੀਆਂ ਸੜਕਾਂ ਤੇ
ਕਿਸਾਨ ਯੂਨੀਅਨ ਦੇ ਵਿੱਚ ਇੱਥੇ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਪ੍ਰੋਗਰਾਮ ਜਿਹੜਾ ਐਸਕੇਐਮ ਬਣਿਆ ਰਾਸ਼ਟਰੀ, ਪੂਰੇ ਦੇਸ਼ ਦੇ ਲੋਕ ਆ ਜਿਹੜੇ ਉਹ ਅੱਜ ਪ੍ਰਦਰਸ਼ਨ ਕਰ ਰਹੇ ਆ, ਕਿਉਂਕਿ ਜਿਹੜਾ ਡਬਲਯੂ ਟੀ ਓ ਦਾ ਇੱਕ ਸਮਝੌਤਾ, ਇੱਕ ਗਠਨ ਬਣਿਆ, ਜਿਹੜਾ ਕਾਨੂੰਨ ਬਣਾ ਕੇ ਥੱਲੇ ਵਾਲੇ ਲੋਕਾਂ ਦੀ ਲੁੱਟ ਕਰਨ ਵਾਸਤੇ, ਕਾਰਪੋਰੇਟਾਂ ਨੂੰ ਫਾਇਦਾ ਦੇਣ ਵਾਸਤੇ ਕੰਮ ਕਰ ਰਿਹਾ, ਉਹਦਾ ਅੱਜ ਪ੍ਰੋਗਰਾਮ ਦੇ ਵਿੱਚ ਮੋਦੀ ਨੇ ਭਾਸ਼ਣ ਦੇਣਾ, ਜਿਹਦੇ ਵਿਰੋਧ ਵਜੋਂ ਪੂਰੇ ਦੇਸ਼ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ ਹੈ ਵੀ ਜਿਹੜੇ ਟਰੈਕਟਰ ਆ ਉਹ ਰੋਡ ਤੇ ਖੜੇ ਕਰਕੇ ਆਪਾਂ ਇੱਕ ਪ੍ਰਦਰਸ਼ਨ ਕਰ ਰਹੇ ਆ, ਜਿਹਦੇ 'ਚ ਆਪਾਂ ਮੋਦੀ ਨੂੰ ਸੁਨੇਹਾ ਦੇ ਰਹੇ ਹਾਂ, ਮੋਦੀ ਸਰਕਾਰ ਨੂੰ, ਵੀ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਓ, ਕਿਉਂਕਿ ਜਿਹੜੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਕੋਈ ਵੀ ਛੋਟਾ ਕਾਰੋਬਾਰੀ ਹੈ, ਉਹਦੀ ਜੇ ਕੋਈ ਮਾੜੀ ਮੋਟ ਪੱਖ ਦੀ ਗੱਲ ਹੈ, ਉਹ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆ ਕੇ ਕਰ ਸਕਦੇ ਆ। ਜੇ ਉਹ ਸੰਸਥਾ ਜਿਹੜੀ ਜਿਹੜੀ ਕਾਰਪੋਰੇਟਾਂ ਨੇ ਬਣਾਈ ਹੋਈ ਹੈ, ਉਹ ਸਾਰੇ ਮੁਲਕਾਂ ਦੇ ਵਿੱਚ ਕਾਨੂੰਨ ਬਣਾ ਕੇ ਲਾਗੂ ਕਰਦੀ ਹੈ। ਜਿਹੜਾ ਉੱਨੀ ਸੌ ਚੁਰਾਨਵੇਂ ਦੇ ਵਿੱਚ ਗਾਟ ਸਮਝੌਤਾ ਹੋਇਆ, ਉਹਦੇ ਤਹਿਤ ਵੀ ਜਿਵੇਂ ਜਿਵੇਂ ਕੋਈ ਇਹਨਾਂ ਨੇ ਨੀਤੀਆਂ ਲਾਗੂ ਕੀਤੀਆਂ, ਉਹਨੇ ਛੋਟੇ ਕਿਸਾਨਾਂ ਨੂੰ ਉਜਾੜਿਆ, ਛੋਟੇ ਕਿਰਤੀਆਂ ਦੇ ਕਿੱਤੇ ਨੂੰ ਉਜਾੜਿਆ ਤੇ ਖੁਦਕਸ਼ੀਆਂ ਵਾਲੇ ਪਾਸੇ ਲੈ ਕੇ ਗਏ ਆ, ਲੋਕ ਕਰਜ਼ਾਈ ਹੋਏ ਆ। ਇਸ ਕਰਕੇ ਆਪਣੀਆਂ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਮੰਗਾਂ ਉਹ ਵੀ ਹੈ, ਤੇ ਜਿਹੜਾ ਅੱਜ ਵਾਲਾ ਸੁਨੇਹਾ ਉਹ ਮੋਦੀ ਸਰਕਾਰ ਨੂੰ ਇਹ ਹੈ ਵੀ ਜੇ ਲੋਕ ਪੱਖੀ ਕਾਨੂੰਨ ਬਣਨੇ ਆ ਤਾਂ ਇਹ ਡਬਲਯੂ ਟੀ ਓ ਦਾ ਜਿਹੜਾ ਸਮਝੌਤਾ ਹੈ ਉਹ ਸੰਸਥਾ ਦੇ ਵਿੱਚੋਂ ਤੁਹਾਨੂੰ ਬਾਹਰ ਆਉਣਾ ਪਊਗਾ। ਇਹ ਆਪਾਂ ਅੱਜ ਮੈਸੇਜ ਲਾ ਰਹੇ ਹਾਂ ਤੇ ਉਹ ਡਬਲਯੂ ਟੀ ਓ ਦਾ ਉਹ ਵਿਰੋਧ ਕਰ ਰਹੇ ਹਾਂ, ਜਿਹਦਾ ਅੱਜ ਸੁਨੇਹਾ ਦੇਣ ਵਾਸਤੇ ਪੂਰੇ ਦੇਸ਼ ਦੇ ਲੋਕ ਸੜਕਾਂ ਤੇ ਟਰੈਕਟਰ ਖੜ ਕੇ ਖੜੇ ਕਰਕੇ ਤੇ ਉਹ ਡਬਲਯੂ ਟੀ ਓ ਦਾ ਪੁਤਲਾ ਫੂਕ ਰਹੇ ਆ।
ਪ੍ਰਧਾਨ ਜੀ, ਪਿਛਲੇ ਕਾਫੀ ਦਿਨਾਂ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਤੇ ਕਿਸਾਨ ਯੂਨੀਅਨ ਉਗਰਾਹਾਂ ਦੇ ਉੱਪਰ ਦੋਸ਼ ਲੱਗਾ। ਉਗਰਾਹਾਂ ਸਾਹਿਬ ਦੇ ਨਾਲ ਚੈਨਲਾਂ ਦੇ ਉੱਪਰ ਵੀ ਕਾਫੀ ਪੱਤਰਕਾਰ ਸਾਹਿਬਾਨ ਗੱਲ ਕਰਦੇ ਦਿਸੇ ਆ ਵੀ ਉਹ ਉੱਥੇ ਜਾ ਨਹੀਂ ਰਹੇ। ਕੀ ਗੱਲਬਾਤ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹ ਦੇਖੋ, ਅਸੀਂ ਸਾਰੇ ਭਰਾ ਹੈ, ਕਿਸੇ 'ਚ ਕੋਈ ਫਰਕ ਹੋ ਸਕਦਾ, ਜਿਵੇਂ ਸਾਡੇ ਘਰਾਂ 'ਚ ਵੀ ਹੁੰਦਾ ਵੀ ਝੋਨਾ ਪੂਸਾ ਲਾਉਣਾ ਕਿ ਪਰਮਲ ਲਾਉਣਾ ਜਾਂ ਉਹ ਕਿਹੜੇ ਵੇਲੇ ਲਾਉਣਾ, ਇਸ ਤਰ੍ਹਾਂ ਦੀ ਕੋਈ ਛੋਟੀ ਮੋਟੀ ਗੱਲ ਹੈ, ਕਿਉਂਕਿ ਜਿਹੜੀਆਂ ਐਮਐਸਪੀ ਦੀਆਂ ਮੰਗਾਂ ਜਾਂ ਕੋਈ ਹੋਰ ਸਾਡੀਆਂ ਸਾਂਝੀਆਂ ਮੰਗਾਂ, ਅਸੀਂ ਬਿਲਕੁਲ ਸਾਰੇ ਦੇ ਸਾਰੇ ਧੜੇ ਸਰਕਾਰ ਦੇ ਖਿਲਾਫ ਲੜ ਰਹੇ ਹਾਂ। ਲੜਨ ਦਾ ਤਰੀਕਾ ਹੋ ਸਕਦਾ, ਜੇ ਉਹਨਾਂ ਨੇ ਸਾਡੇ ਭਰਾਵਾਂ ਤੇ ਦਿੱਲੀ ਨੂੰ ਜਾਂਦਿਆਂ ਤੇ ਜ਼ਬਰ ਕੀਤਾ ਤਾਂ ਉਹਦੇ ਵਿਰੋਧ ਦੇ ਵਿੱਚ ਅਸੀਂ ਟ੍ਰੇਨਾਂ ਜਾਮ ਕਰੀਆਂ, ਟੋਲ ਪਲਾਜ਼ੇ ਰੋਕੇ ਆ ਤੇ ਵੱਡੇ ਪ੍ਰਦਰਸ਼ਨ ਕੀਤੇ ਆ। ਜੇ ਆਉਣ ਵਾਲੇ ਸਮੇਂ 'ਚ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਉਹ ਕਿਸੇ ਵੀ ਤਰੀਕੇ ਨਾਲ ਲੜ ਰਹੀਆਂ, ਜੇ ਕੋਈ ਉਹਨਾਂ ਤੇ ਜ਼ਬਰ ਕਰਦਾ ਜਾਂ ਸਰਕਾਰ ਉਹਨਾਂ ਨੂੰ ਦਬਾਉਣਾ ਚਾਹੁੰਦੀ ਹੈ, ਤਾਂ ਅਸੀਂ ਉਹ ਜਥੇਬੰਦੀਆਂ ਦੇ ਪੱਖ 'ਚ ਡਟ ਕੇ ਖੜੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਖੜਾਂਗੇ। ਸਾਡੇ ਸਾਰਿਆਂ ਦੇ ਮੰਗਾਂ ਮਸਲੇ ਸਾਂਝੇ ਆ, ਉਹ ਤਰੀਕਿਆਂ ਦਾ ਕੋਈ ਮਾੜਾ ਮੋਟ ਫਰਕ ਹੋ ਸਕਦਾ।
ਪਿਛਲੇ ਦਿਨੀ ਇੱਕ ਨੌਜਵਾਨ ਕਿਸਾਨ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗਣ ਦੇ ਨਾਲ, ਜਿਹੜਾ ਅੰਦੋਲਨ ਹੋ ਚੱਲ ਰਿਹਾ ਉਹਦੇ ਵਿੱਚ ਪੰਜਾਬ ਸਰਕਾਰ ਨੇ ਚੁੱਪ ਧਾਰੀ ਹੋਈ ਹੈ, ਉਹਦੇ ਸੰਬੰਧੀ ਕੀ ਕਹੋਗੇ?
ਇਹ ਬਹੁਤ ਮੰਦਭਾਗੀ ਘਟਨਾ ਹੈ। ਪੰਜਾਬ ਸਰਕਾਰ ਦੀ ਜਿਹੜੀ ਚੁੱਪੀ ਦਿਖਾ ਰਹੀ ਹੈ, ਇਹ ਕਾਰਪੋਰੇਟਾਂ ਦਾ ਸਾਥ ਦੇ ਰਹੀ ਹੈ, ਇਹ ਉਹ ਸਰਕਾਰ ਦੇ ਗੁਲਾਮ ਨੇ। ਜਦੋਂ ਆਪਾਂ ਵੋਟਾਂ ਤੋਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਵੀ ਭਾਵੇਂ ਇਨਕਲਾਬ ਦਾ ਨਾਂ ਲੈ ਕੇ ਭਗਵੰਤ ਮਾਨ ਸੱਤਾ 'ਚ ਆਇਆ, ਭਾਵੇਂ ਬਸੰਤੀ ਪੱਗ ਬੰਨ੍ਹ ਕੇ ਆਇਆ, ਪਰ ਇਹਦਾ ਜਿਹੜੀ ਕੁਰਸੀ ਤੇ ਬਹਿਣਾ ਇਹਨੇ, ਉਹ ਨੀਤੀਆਂ ਜਿਹੜੀਆਂ ਕਾਰਪੋਰੇਟ ਪੱਖੀ ਬਣਨੀਆਂ, ਤੁਹਾਡੇ ਪੱਖ ਦਾ ਕੋਈ ਕਾਨੂੰਨ ਨਹੀਂ ਬਣਨਾ। ਇਹ ਮੁੱਖ ਮੰਤਰੀ ਨੇ ਤੁਹਾਡੇ ਪੱਖ 'ਚ ਕੋਈ ਨਹੀਂ ਦੇਣਾ। ਉਹ ਭਰਾਵੋ ਅੱਜ ਸਾਬਤ ਹੋ ਰਿਹਾ, ਸਾਡੇ ਨੌਜਵਾਨ ਦਾ ਜਿਹੜਾ ਉੱਥੇ ਸ਼ਹੀਦ ਕੀਤਾ ਗਿਆ ਉਹਨੂੰ ਗੋਲੀਆਂ ਚਲਾ ਕੇ, ਉਹ ਜਿਹੜੀ ਕਾਰਪੋਰੇਟ ਪੱਖੀ ਨੀਤੀਆਂ ਨੇ ਜਾਂ ਐਮਐਸਪੀ ਦੇ ਵਿਰੋਧ ਵਜੋਂ ਉਹ ਫੌਜ ਪੁਲਿਸ ਸੈਂਟਰ ਨੇ ਲਾਈ ਹੋਈ ਹੈ, ਸਾਰੀਆਂ ਸਟੇਟਾਂ ਦੀਆਂ ਸਰਕਾਰਾਂ ਵੀ ਉਹਦੇ ਨਾਲ ਸਹਿਮਤ ਨੇ ਤੇ ਕੀ ਮਾਹੌਲ ਬਣ ਰਿਹਾ। ਪਰ ਇਸ ਮਸਲਾ ਆਲ ਵਰਲਡ ਦੀਆਂ ਸੰਸਥਾ ਦੇ ਵਿੱਚ ਉੱਠਿਆ, ਪੂਰੇ ਚੁੱਲ੍ਹੇ ਚੁੱਲ੍ਹੇ ਤੱਕ ਗਿਆ, ਪੂਰੇ ਦੁਨੀਆ ਦੇ ਲੋਕ ਇਹ ਮੋਦੀ ਸਰਕਾਰ ਦਾ ਵਿਰੋਧ ਕਰ ਰਹੇ ਨੇ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਮੂੰਹ ਦੀ ਖਾਣੀ ਪਊ। ਉਹ ਨੌਜਵਾਨ ਜਿਹੜਾ ਸ਼ਹੀਦ ਹੋਇਆ, ਉਹਨੇ ਲੱਖਾਂ ਲੋਕ ਜਿਹੜੇ ਆ ਉਹ ਐਮਐਸਪੀ ਦੇ ਵਿੱਚ ਲਿਆਉਣੇ ਆ, ਉਹਦੀ ਕੁਰਬਾਨੀ ਅਜਾਈ ਨਹੀਂ ਜਾਊਗੀ। ਉਹਨੇ ਲੋਕਾਂ ਦੇ ਚੁੱਲ੍ਹੇ ਤਪਦੇ ਰੱਖਣੇ ਆ, ਉਹਨੇ ਹੋਰ ਨੌਜਵਾਨਾਂ ਨੂੰ ਜ਼ਿੰਦਗੀ ਬਖਸ਼ਣੀ ਹੈ। ਇਸ ਕਰਕੇ ਉਹ ਸਾਡਾ ਮਹਾਨ ਸ਼ਹੀਦ ਹੈ। ਉਸ ਜਿਹੜਾ ਸਰਕਾਰ ਨੇ ਕੀਤਾ, ਉਹਦੀ ਪੁਰਜੋਰ ਪਹਿਲਾਂ ਵੀ ਨਿੰਦਾ ਕੀਤੀ ਹੈ, ਹੁਣ ਵੀ ਪੁਰਜੋਰ ਨਿੰਦਾ ਕਰਦੇ ਆ। ਇਹ ਹਕੂਮਤ ਦਾ ਰਵੱਈਆ ਗਲਤ ਹੈ। ਇੱਥੇ ਕੋਈ ਜਮਹੂਰੀਅਤ ਦਾ ਨਾਂ ਦੀ ਚੀਜ਼ ਨਹੀਂ ਰਹਿ ਗਈ, ਕਿਉਂਕਿ ਹਰਿਆਣਾ ਪੁਲਿਸ ਜਿਹੜੀ ਹਰਿਆਣਾ ਦੀ, ਉਹ ਪੰਜਾਬ ਦੇ ਵਿੱਚ ਆ ਕੇ ਸਾਡੇ ਤੇ ਹਮਲੇ ਕਰ ਰਹੀ ਹੈ। ਸਰਕਾਰ ਸੜਕਾਂ ਰੋਕ ਕੇ ਬੈਰੀਗੇਟ ਲਾ ਰਹੀ ਹੈ, ਕਿਉਂਕਿ ਕਿਸੇ ਦਾ ਰਸਤਾ ਰੋਕਣਾ ਬਹੁਤ ਗਲਤ ਹੈ। ਇਸ ਕਰਕੇ ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਹਾਂ ਤੇ ਅਸੀਂ ਉਸ ਪਰਿਵਾਰ ਦੇ ਨਾਲ ਹੈ, ਇਸ ਕਰਕੇ ਸਰਕਾਰ ਦੀ ਨਿੰਦਾ ਵੀ ਕਰਦੇ ਹਾਂ।